ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ ਪੰਜਾਬ ਦੀ ਸਭ ਤੋਂ ਵੱਡੀ ਖਬਰ ਤੋਂ। ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਸਮੇਂ ਦੇ ਨਾਲ-ਨਾਲ ਘਟਦੀਆਂ ਨਜ਼ਰ ਨਹੀਂ ਆ ਰਹੀਆਂ। ਨਾਭਾ ਜੇਲ੍ਹ ਦੇ ਵਿੱਚ ਨਜ਼ਰਬੰਦ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਨਿਆਇਕ ਹਿਰਾਸਤ ਦੇ ਵਿੱਚ ਫੇਰ ਤੋਂ ਵਾਧਾ ਕਰ ਦਿੱਤਾ ਗਿਆ। ਜੀ ਹਾਂ, ਅਦਾਲਤ ਵੱਲੋਂ ਬਿਕਰਮ ਸਿੰਘ ਮਜੀਠੀਆ ਦੀ ਨਿਆਇਕ ਹਿਰਾਸਤ ਦੇ ਵਿੱਚ 14 ਦਿਨ ਦਾ ਵਾਧਾ ਕਰਕੇ 20 ਸਤੰਬਰ ਤੱਕ ਵਧਾ ਦਿੱਤੀ ਗਈ ਹੈ। ਮੋਹਾਲੀ ਦੇ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ ਦੇ ਵਿੱਚ ਬਿਕਰਮ ਮਜੀਠੀਆ ਵੱਲੋਂ ਨਾਭਾ ਜੇਲ੍ਹ ਵਿੱਚੋਂ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪੇਸ਼ੀ ਭੁਗਤੀ ਗਈ ਹੈ। ਇਸ ਮੌਕੇ ਦੇ ਉੱਤੇ ਸਰਕਾਰੀ ਅਤੇ ਬਚਾਓ ਪੱਖ ਦੇ ਵਕੀਲ ਮੌਜੂਦ ਸਨ। ਵਿਜੀਲੈਂਸ ਵੱਲੋਂ ਬਿਕਰਮ ਮਜੀਠੀਆ ਖਿਲਾਫ 40,000 ਪੰਨਿਆਂ ਦਾ ਚਲਾਨ ਵੀ ਪੇਸ਼ ਕਰ ਦਿੱਤਾ ਗਿਆ ਅਤੇ ਉਸ ਦੀ ਕਾਪੀ ਵੀ ਬਚਾਓ ਪੱਖ ਨੂੰ ਮੁਹੱਈਆ ਕਰਵਾ ਦਿੱਤੀ ਗਈ ਹੈ। ਇਹ ਵੀ ਦੱਸਣਯੋਗ ਹੈ ਕਿ ਬਿਕਰਮ ਮਜੀਠੀਆ ਦੀ ਬੈਰਕ ਬਦਲਣ ਦੀ 11 ਜੁਲਾਈ ਨੂੰ ਦਾਇਰ ਕੀਤੀ ਗਈ ਪਟੀਸ਼ਨ ਉੱਤੇ ਵੀ ਮੋਹਾਲੀ ਦੀ ਅਦਾਲਤ ਦੇ ਵਿੱਚ ਲਗਾਤਾਰ ਸੁਣਵਾਈ ਚੱਲ ਰਹੀ ਹੈ, ਪਰ ਹਾਲੇ ਤੱਕ ਉਸ ਉੱਤੇ ਕੋਈ ਵੀ ਫੈਸਲਾ ਨਹੀਂ ਹੋ ਸਕਿਆ। Bureau report, Hamdard TV. Punjab ਦੇ ਵਿੱਚ ਆਏ ਹੜ੍ਹਾਂ ਨੂੰ ਲੈ ਕੇ congress ਪਾਰਟੀ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਸਮੱਗਰੀ ਭੇਜੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਹਲਕਾ ਪੱਛਮੀ ਤੋਂ ਸਾਬਕਾ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਵੱਲੋਂ ਰਾਹਤ ਸਮੱਗਰੀ ਦੇ 4 ਟਰੱਕ ਰਵਾਨਾ ਕੀਤੇ ਗਏ। ਇਹਨਾਂ ਦੇ ਵਿੱਚੋਂ 2 ਟਰੱਕ ਫਿਰੋਜ਼ਪੁਰ ਅਤੇ 2 ਟਰੱਕ ਅਜਨਾਲਾ ਦੇ ਪਿੰਡਾਂ ਦੇ ਲਈ ਰਵਾਨਾ ਕੀਤੇ ਗਏ ਨੇ। ਪੰਜਾਬ congress ਪ੍ਰਧਾਨ ਰਾਜਾ ਵੜਿੰਗ ਤੇ ਪੰਜਾਬ ਪ੍ਰਭਾਰੀ ਭੂਪੇਸ਼ ਬਘੇਲ ਵੱਲੋਂ ਇਹਨਾਂ ਟਰੱਕਾਂ ਨੂੰ ਹਰੀ ਝੰਡੀ ਦਿੱਤੀ ਗਈ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਇਸ ਮੌਕੇ ਉੱਤੇ ਮੌਜੂਦ ਰਹੇ। ਜਲੰਧਰ ਤੋਂ ਕਾਂਗਰਸੀ ਸੰਸਦ ਮੈਂਬਰ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ aam aadmi party ਦੀ ਸਰਕਾਰ ਨੂੰ ਬੇਹੱਦ ਨਾਕਾਮ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਰਕਾਰ ਸੰਵੇਦਨਸ਼ੀਲ ਨਹੀਂ ਹੈ। ਚੰਨੀ ਨੇ ਕਿਹਾ ਕਿ ਸਰਕਾਰ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ ਅਤੇ ਲੋਕਾਂ ਨੂੰ ਆਪਣੇ ਹਾਲ ਦੇ ਉੱਤੇ ਛੱਡ ਦਿੱਤਾ ਗਿਆ।
ਪਰਸੋਂ ਅਸੀਂ ਜਲੰਧਰ ਤੋਂ ਵੀ ਭੇਜੀ ਹੈ। ਹਰ ਕਾਂਗਰਸੀ ਵਰਕਰ, ਹਰ ਕਾਂਗਰਸੀ ਲੀਡਰ, ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਹੈ। ਤੇ ਜਿਹੜੀ ਸਰਕਾਰ ਹੈ, ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ। ਮੁੱਖ ਮੰਤਰੀ ਬਿਮਾਰ ਨਹੀਂ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ aam aadmi party ਬਿਮਾਰ ਹੈ। ਤੇ ਇਹਨਾਂ ਦੇ ਆਪਣਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਹਸਪਤਾਲਾਂ 'ਚ ਜਾ ਕੇ ਪੈ ਗਏ। ਤੇ ਨਾਲ ਨਾਲ ਇੱਕ ਉਹ ਫੁੱਫੜ ਭੱਜਿਆ ਫਿਰਦਾ ਹੈ, ਫੁੱਫੜ ਦਾ ਵਿਆਹ 'ਚ ਮਾਣ ਨਹੀਂ ਹੁੰਦਾ। ਇਹ ਸਰਕਾਰ ਦੀ ਵੀ ਕਾਟੋ ਕਲੇਸ਼ ਉਹਦੇ ਨਾਲ ਪਿਆ ਹੋਇਆ। ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਤੇ ਕੱਲ੍ਹ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ ਕਿਆ ਰਾਹਤ ਕਾਰਜ ਦਿੱਤੇ ਜਾਣ। ਕੱਲ੍ਹ ਹੋਣੀ ਸੀ ਕੈਬਨਿਟ ਦੀ ਮੀਟਿੰਗ, ਉਹ ਵੀ ਇਹਨਾਂ ਨੇ ਆਪਣੇ ਕਾਟੋ ਕਲੇਸ਼ ਕਰਕੇ ਪੋਸਟਪੋਨ ਕਰਤੀ ਹੈ।
congress ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਹਰ ਫਰੰਟ ਤੇ ਜੂਝ ਰਹੇ ਹੈ। ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ ਹੈ।
ਪੰਜਾਬ congress ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ rahul gandhi ਦੇ ਨਿਰਦੇਸ਼ਾਂ ਦੇ ਅਨੁਸਾਰ ਪਾਰਟੀ ਦੇ ਵਰਕਰ ਦਿਨ ਰਾਤ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ। ਉਹਨਾਂ ਦੱਸਿਆ ਹੈ ਕਿ 2 ਦਿਨਾਂ ਦੌਰਾਨ ਭੂਪੇਸ਼ ਬਘੇਲ 6 ਜ਼ਿਲ੍ਹਿਆਂ ਦਾ ਦੌਰਾ ਕਰਕੇ ਹਾਲਾਤਾਂ ਦਾ ਜਾਇਜ਼ਾ ਲੈਣਗੇ ਅਤੇ rahul gandhi ਨੂੰ ਰਿਪੋਰਟ ਸੌਂਪਣਗੇ।
ਜੋ congress ਪਾਰਟੀ ਕਰ ਸਕਦੀ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਯੋਗਦਾਨ ਪਾ ਕੇ ਕਰਨਾ ਚਾਹੀਦਾ ਹੈ। ਨਾਲ ਹੀ ਨਾਲ ਉਹਨਾਂ ਨੇ ਭੂਪੇਸ਼ ਬਘੇਲ ਜੀ ਵੀ ਅੱਜ 2 ਦਿਨ ਦੇ ਦੌਰੇ ਤੇ ਅੱਜ ਇੱਥੋਂ ਚੱਲ ਕੇ ਤੇ ਉਹ ਫਾਜ਼ਿਲਕਾ ਤੱਕ, ਯਾਨੀ ਕਿ 6 ਜ਼ਿਲ੍ਹੇ 2 ਦਿਨਾਂ ਦੇ ਵਿੱਚ ਦੌਰਾ ਕਰਨਗੇ। ਕੱਲ੍ਹ ਨੂੰ ਅੰਮ੍ਰਿਤਸਰ ਤੇ ਫਿਰ ਗੁਰਦਾਸਪੁਰ। ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ ਔਰ ਕਿੱਥੇ ਕਿੱਥੇ ਕੀ ਰਾਹਤ ਵੀ ਪਹੁੰਚਾਉਣੀ ਹੈ, ਉਹਦੇ ਤੇ ਵੀ ਸਾਡੇ ਨਾਲ ਕੰਮ ਕਰਨਗੇ ਤੇ ਦੱਸਣਗੇ ਤੇ rahul gandhi ਜੀ ਨੂੰ ਵੀ ਇਸ ਬਾਰੇ ਆਪਣੀ ਰਿਪੋਰਟ ਦੇਣਗੇ। congress ਪਾਰਟੀ ਤਮਾਮ ਜ਼ਿਲ੍ਹਿਆਂ ਦੇ ਵਿੱਚ ਆਪਦੇ ਲੈਵਲ ਤੇ ਸਾਰੀਆਂ ਕਮੇਟੀਆਂ ਬਣ ਕੇ ਅਸੀਂ ਰਾਹਤ ਕਾਰਜ ਤੇ ਕੁਝ ਤਿਲਫੁਲ ਭੇਟਾ ਹਰ ਲੋਕ ਸਭਾ ਵਾਈਜ਼ congress ਪਾਰਟੀ ਨੇ ਤਕਰੀਬਨ ਤਕਰੀਬਨ congress ਦੇ ਵਰਕਰਾਂ ਨੇ 2 ਕਰੋੜ ਰੁਪਈਆ ਮੁਕਤਸਰ, ਲੁਧਿਆਣਾ, ਹੁਸ਼ਿਆਰਪੁਰ ਤੇ ਅੰਮ੍ਰਿਤਸਰ, ਇਹਨਾਂ 4 ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤ ਕਾਰਜ ਵਾਸਤੇ ਇਕੱਠਾ ਕੀਤਾ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ। ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਸੰਕਟ ਦੌਰਾਨ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦਾ ਬਿਆਨ ਸਾਹਮਣੇ ਆਇਆ ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਮੁੱਖ ਕਾਰਨ ਨਾਜਾਇਜ਼ ਮਾਈਨਿੰਗ ਹੈ। ਸ਼ਿਵਰਾਜ ਚੌਹਾਨ ਦੇ ਇਸ ਬਿਆਨ ਉੱਪਰ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਧਾਲੀਵਾਲ ਨੇ ਸ਼ਿਵਰਾਜ ਚੌਹਾਨ ਦੇ ਇਸ ਬਿਆਨ ਨੂੰ ਬਿਲਕੁਲ ਗਲਤ ਅਤੇ ਘਟੀਆ ਕਰਾਰ ਦਿੱਤਾ। ਸ਼ਿਵਰਾਜ ਚੌਹਾਨ ਨੂੰ ਕੜੇ ਹੱਥੀਂ ਲੈਂਦਿਆਂ ਧਾਲੀਵਾਲ ਨੇ ਕਿਹਾ ਕਿ ਦਰਿਆਵਾਂ ਦੀ ਖਲਾਈ ਦੇ ਲਈ ਪੰਜਾਬ ਸਰਕਾਰ ਨੇ ਕਈ ਵਾਰ ਕੇਂਦਰ ਨੂੰ ਅਰਜ਼ੀਆਂ ਦਿੱਤੀਆਂ, ਪਰ ਕੋਈ ਵੀ ਪਰਮਿਸ਼ਨ ਨਹੀਂ ਮਿਲੀ। ਕੇਂਦਰ ਨੇ ਨਾ ਹੀ ਦਰਿਆਵਾਂ ਨੂੰ ਸਾਫ਼ ਕਰਨ ਦੇ ਲਈ ਕਦਮ ਚੁੱਕਿਆ ਅਤੇ ਨਾ ਹੀ ਪੈਸੇ ਜਾਰੀ ਕੀਤੇ। ਧਾਲੀਵਾਲ ਨੇ ਦਾਅਵਾ ਕੀਤਾ ਹੈ ਕਿ 170 ਕਰੋੜ ਰੁਪਏ ਦੀ ਪ੍ਰਪੋਜ਼ਲ 7 ਮਹੀਨੇ ਪਹਿਲਾਂ ਭੇਜੀ ਗਈ ਸੀ, ਪਰ ਅਜੇ ਤੱਕ ਇੱਕ ਪੈਸਾ ਨਹੀਂ ਮਿਲਿਆ। ਉਹਨਾਂ ਭਾਜਪਾ ਦੇ ਉੱਤੇ ਪੰਜਾਬ ਦੇ ਨਾਲ ਧੱਕਾ ਕਰਨ ਦਾ ਦੋਸ਼ ਲਗਾਇਆ। ਧਾਲੀਵਾਲ ਨੇ ਕੇਂਦਰ ਤੋਂ ਮੰਗ ਕੀਤੀ ਹੈ ਕਿ ਪੰਜਾਬ ਦਾ 60,000 ਕਰੋੜ ਦਾ ਬਕਾਇਆ ਜਲਦ ਜਾਰੀ ਕੀਤਾ ਜਾਵੇ ਤਾਂ ਜੋ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਦਦ ਪਹੁੰਚਾਈ ਜਾ ਸਕੇ।
ਸ਼ਿਵਰਾਜ ਚੌਹਾਨ ਜੀ ਦਾ ਅੱਜ ਬਿਆਨ ਆਇਆ, ਜਿਹੜੇ 2 ਦਿਨ ਪਹਿਲਾਂ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰਕੇ ਗਏ ਸੀਗੇ। ਅਸੀਂ ਉਸ ਦਿਨ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਅਜਨਾਲੇ ਨੂੰ, ਕਿਉਂਕਿ ਅਸੀਂ ਬਾਰਡਰ ਤੇ ਹਾਂ, ਸਾਨੂੰ ਮਤਲਬ ਸਪੈਸ਼ਲ ਕੈਟਾਗਰੀ 'ਚ ਰੱਖ ਕੇ ਜਿਹੜਾ ਉਹ 2000 ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ, ਕਿਉਂਕਿ ਅਜਨਾਲੇ 'ਚ ਬਹੁਤ ਬੁਰੀ ਹਾਲਤ ਹੋ ਗਈ ਹੈ।
ਔਰ ਉਹਨਾਂ ਨੇ ਦੇਣਾ ਲੈਣਾ ਕੀ ਸੀਗਾ, ਉਹ ਦੇਖ ਕੇ ਗਏ, ਖੁਸ਼ ਕਰ ਗਏ ਲੋਕਾਂ ਨੂੰ। ਅੱਜ ਉਹਨਾਂ ਦਾ ਜਿਹੜਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਇਹ ਜਿਹੜੇ ਹੜ੍ਹ ਆਏ ਆ, ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਉਹਦੇ ਕਰਕੇ ਹੜ੍ਹ ਜਿਹੜੇ ਆਏ ਆ। ਮੈਂ ਉਹਨਾਂ ਦੇ ਇਸ ਬਿਆਨ ਨੂੰ ਨਿੰਦਦਾ ਵੀ ਹਾਂ ਔਰ ਬੜਾ ਗੈਰ ਜ਼ਿੰਮੇਵਾਰਾ ਬਿਆਨ ਜਿਹੜਾ ਉਹਨਾਂ ਦਾ ਹੈ ਔਰ ਹਕੀਕਤਾਂ ਤੋਂ ਬਹੁਤ ਦੂਰ। ਇਹਦਾ ਮਤਲਬ ਕਿ ਉਹਨਾਂ ਨੇ ਕੋਈ ਸਹੀ ਰਿਪੋਰਟ ਨਹੀਂ ਲਈ, ਕੋਈ ਰੀਅਲ ਗਰਾਊਂਡ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਹੋਇਆ ਕੀ ਹੈ। ਅਸੀਂ ਰਾਵੀ ਦਰਿਆ ਦੇ ਕੰਢੇ ਤੇ ਹਾਂ ਸਰ। ਮੇਰਾ ਸ਼ਿਵਰਾਜ ਚੌਹਾਨ ਜੀ ਨੂੰ ਕਹਿਣਾ ਹੈ, ਚੈਲੰਜ ਹੈ ਕਿ ਉਹ ਸਾਬਤ ਕਰਨ ਕਿ ਰਾਵੀ 'ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਹੈ, ਰਾਵੀ ਦਰਿਆ ਦੇ ਅੰਦਰ ਕਿੱਥੇ ਮਾਈਨਿੰਗ ਕੀਤੀ ਗਈ ਹੈ। ਕਿਉਂ? ਕਿਉਂਕਿ ਰਾਵੀ ਦਰਿਆ ਤੋਂ 5 ਕਿਲੋਮੀਟਰ ਦੇ ਘੇਰੇ ਵਿੱਚ ਫੌਜ ਨੇ ਤੇ BSF ਨੇ ਜਿਹੜੀ ਹੈ ਉਹ ਪਾਬੰਦੀ ਲਾਈ ਹੈ। ਮੇਰੀ ਜਾਣਕਾਰੀ ਅਨੁਸਾਰ ਮੈਂ ਕਈ ਵਾਰ ਕੋਸ਼ਿਸ਼ ਕੀਤੀ ਆਪਣੇ ਮੁੱਖ ਮੰਤਰੀ ਸਾਹਿਬ ਕੋਲੋਂ ਕਿ ਸਾਡਾ ਦਰਿਆ ਜਿਹੜਾ ਸਾਫ਼ ਕਰਾ ਕੇ ਦਿੱਤਾ ਜਾਵੇ। ਉਹ ਦਰਿਆ ਦੀ ਸਫਾਈ ਵਾਸਤੇ ਫੌਜ ਤੇ BSF ਜਿਹੜੀ ਆ, ਉਹਨਾਂ ਨੇ ਪਿਛਲੇ 3.5 ਸਾਲਾਂ ਤੋਂ ਸਾਡੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਨੂੰ NOC ਨਹੀਂ ਦਿੱਤੀ ਕਿ ਅਸੀਂ ਇੱਥੇ ਮਤਲਬ ਦਰਿਆਵਾਂ ਦੀ ਖਲਾਈ ਕਰਨਾ ਜਿਹੜਾ ਉਹ ਤੁਹਾਨੂੰ ਨਹੀਂ ਮਤਲਬ ਦੇ ਸਕਦੇ, ਆਗਿਆ ਨਹੀਂ ਦੇ ਸਕਦੇ। ਹੁਣ ਪਿਛਲੇ 5-6 ਮਹੀਨਿਆਂ 'ਚ ਅਸੀਂ ਬੜੀ ਟਰਾਈ ਕੀਤੀ ਕਿ ਸਾਡਾ ਰਾਵੀ ਦਰਿਆ, ਸਤਲੁਜ ਦਾ ਕੁਝ ਹਿੱਸਾ, ਕੁਝ ਬਿਆਸ ਦਾ ਜਿਹੜਾ ਬਹੁਤ ਬੁਰੀ ਹਾਲਤ ਹੈ।
ਅਜਨਾਲਾ ਤੋਂ ਪ੍ਰਦੀਪ ਕੁਮਾਰ ਦੀ ਰਿਪੋਰਟ, ਹਮਦਰਦ ਟੀਵੀ। ਦਿੱਲੀ ਦੇ ਮੌਜੂਦਾ ਮੁੱਖ ਮੰਤਰੀ ਰੇਖਾ ਗੁਪਤਾ ਨੇ ਪੰਜਾਬ ਦੇ ਮੁੱਖ ਮੰਤਰੀ ਰਾਹਤ ਫੰਡ ਦੇ ਲਈ 5 ਕਰੋੜ ਦੀ ਰਕਮ ਭੇਜਣ ਦਾ ਐਲਾਨ ਕੀਤਾ ਹੈ। ਇਹ ਰਕਮ ਹਾਲੀਆ ਹੜ੍ਹਾਂ ਦੇ ਨਾਲ ਪ੍ਰਭਾਵਿਤ ਪੰਜਾਬ ਵਾਸੀਆਂ ਦੀ ਤੁਰੰਤ ਮਦਦ ਦੇ ਲਈ ਸਿੱਧਾ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਭੇਜੀ ਜਾ ਰਹੀ ਹੈ। ਇਸ ਦਾ ਮੁੱਖ ਉਦੇਸ਼ ਹੜ੍ਹ ਪੀੜਤਾਂ ਲਈ ਤੁਰੰਤ ਰਾਹਤ ਤੇ ਰਾਹਤ ਕੰਮਾਂ ਦੇ ਲਈ ਮਦਦ ਕਰਨਾ ਹੈ, ਜੋ ਕਿ ਪੰਜਾਬ ਦੇ ਹਾਲੀਆ ਭਾਰੀ ਹੜ੍ਹਾਂ ਅਤੇ ਵੱਡੇ ਨੁਕਸਾਨ ਦੇ ਵਿੱਚ ਆਏ ਲੋਕਾਂ ਦੇ ਲਈ ਤਤਕਾਲ ਮਦਦ ਵਜੋਂ ਦਿੱਤੀ ਜਾ ਰਹੀ ਹੈ। ਦੱਸਿਆ ਗਿਆ ਕਿ ਇਹ ਰਕਮ ਸਿੱਧਾ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਜਾ ਰਿਹਾ ਹੈ ਤਾਂ ਜੋ ਰਾਹਤ ਅਤੇ ਪੁਨਰਵਾਸ ਦੇ ਕੰਮ ਜਲਦੀ ਤੇ ਪ੍ਰਭਾਵਸ਼ਾਲੀ ਹੋ ਸਕਣ। ਇਹ ਮਦਦ ਐਮਰਜੈਂਸੀ ਸਥਿਤੀ ਦੇ ਵਿੱਚ ਹੜ੍ਹ ਪੀੜਤ ਲੋਕਾਂ ਦੀ ਤੁਰੰਤ ਮਦਦ ਦੇ ਲਈ ਹੈ, ਜਿਸ ਦੇ ਨਾਲ ਰਾਹਤ ਕੈਂਪ, ਖਾਣ ਪੀਣ, ਦਵਾਈਆਂ ਤੇ ਹੋਰ ਜ਼ਰੂਰੀ ਚੀਜ਼ਾਂ ਲੈਣ ਦੇ ਵਿੱਚ ਤੇਜ਼ੀ ਆਏਗੀ। ਦਿੱਲੀ ਦੇ ਮੁੱਖ ਮੰਤਰੀ ਨੇ ਇੱਕ ਸੰਦੇਸ਼ ਦੇ ਵਿੱਚ ਉਮੀਦ ਜਤਾਈ ਹੈ ਕਿ ਪੰਜਾਬ ਜਲਦ ਇਸ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਬਾਹਰ ਆਏਗਾ। Bureau report, Hamdard TV.
ਰੂਪਨਗਰ ਜ਼ਿਲ੍ਹੇ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਪੁਲਿਸ ਲਾਈਨ ਰੂਪਨਗਰ ਦੇ ਸਾਹਮਣੇ ਧਰਨਾ ਲਗਾ ਕੇ ਦਾਊਦਪੁਰ ਅਤੇ ਫਸੇ ਵਿਖੇ ਸਤਲੁਜ ਦਰਿਆ ਦੇ ਕਿਨਾਰਿਆਂ ਨੂੰ ਪੱਕੇ ਤੌਰ ਤੇ ਮਜ਼ਬੂਤ ਕਰਨ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਦੇ ਉੱਤੇ ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਸਾਨ ਆਗੂ ਕੁਲਵਿੰਦਰ ਸਿੰਘ ਪੰਜੋਲਾ ਤੇ ਹੋਰ ਆਗੂਆਂ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਫੌਜ ਵੱਲੋਂ ਪਿੰਡ ਦਾਊਦਪੁਰ ਅਤੇ ਫਸੇ ਵਿਖੇ ਸਤਲੁਜ ਦਰਿਆ ਦੇ ਕਿਨਾਰਿਆਂ ਦੇ ਵਿੱਚ ਪੈ ਰਹੇ ਪਾੜ ਨੂੰ ਰੇਤੇ ਦੇ ਭਰੇ ਹੋਏ ਥੈਲੇ ਲਗਾ ਕੇ ਬੰਨ੍ਹ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਰੇਤੇ ਦੇ ਥੈਲੇ ਦਰਿਆ ਦੇ ਤੇਜ਼ ਪਾਣੀ ਅੱਗੇ ਰੁਕ ਨਹੀਂ ਪਾ ਰਹੇ। ਉਹਨਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰਸੂਖਵਾਨਾਂ ਅਤੇ ਸਾਬਕਾ ਉੱਚ ਅਧਿਕਾਰੀਆਂ ਦੇ ਕਬਜ਼ੇ ਵਾਲੀਆਂ ਜ਼ਮੀਨਾਂ ਦੇ ਵਿੱਚ ਲੱਗੇ ਦਰਖਤਾਂ ਨੂੰ ਬਚਾਉਣ ਦੇ ਲਈ ਆਮ ਲੋਕਾਂ ਦਾ ਨੁਕਸਾਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜੇਕਰ ਦਰਿਆ ਦਾ ਰੁੱਖ ਸਿੱਧਾ ਕਰ ਦਿੱਤਾ ਜਾਵੇ ਤਾਂ ਦੋਵੇਂ ਥਾਵਾਂ ਦੇ ਉੱਤੇ ਦਰਿਆ ਦੇ ਕੰਢਿਆਂ ਨੂੰ ਖੋਰਾ ਲੱਗਣਾ ਆਪਣੇ ਆਪ ਬੰਦ ਹੋ ਜਾਏਗਾ। ਧਰਨਾਕਾਰੀਆਂ ਨੇ ਮੰਗ ਕੀਤੀ ਹੈ ਕਿ ਦਰਿਆ ਦੇ ਕੰਢਿਆਂ ਨੂੰ ਪੱਥਰਾਂ ਦੀ ਕ੍ਰੇਟ ਵਾਲ ਲਗਾ ਕੇ ਮਜ਼ਬੂਤ ਕੀਤਾ ਜਾਵੇ। ਧਰਨਾਕਾਰੀਆਂ ਨੇ ਇਹ ਵੀ ਦੋਸ਼ ਲਗਾਇਆ ਕਿ ਸਥਾਨਕ ਪੱਧਰ ਦੇ ਅਧਿਕਾਰੀ ਉੱਚ ਅਧਿਕਾਰੀਆਂ ਨੂੰ ਕਥਿਤ ਤੌਰ ਦੇ ਉੱਤੇ ਗੁੰਮਰਾਹ ਕਰ ਰਹੇ ਨੇ।
ਸਾਡਾ ਚਮਕੌਰ ਸਾਹਿਬ ਹਲਕਾ ਔਰ ਚਮਕੌਰ ਸਾਹਿਬ ਦੇ ਨਾਲ ਲੱਗਦਾ ਸਮਰਾਲਾ ਹਲਕਾ, ਇਤਿਹਾਸਕ ਨਗਰੀ ਸ਼੍ਰੀ ਚਮਕੌਰ ਸਾਹਿਬ, ਇਤਿਹਾਸਕ ਨਗਰੀ ਸ਼੍ਰੀ ਮਾਛੀਵਾੜਾ ਸਾਹਿਬ ਤੇ ਉਸ ਤੋਂ ਬਾਅਦ ਲੁਧਿਆਣੇ ਤੱਕ ਇਹਨਾਂ ਸਾਰੇ ਲੋਕਾਂ ਦੀ ਜੀਆ ਜਾਨ ਮਾਲ ਔਰ ਸਾਡਾ ਪਸ਼ੂ ਧਨ ਹਰ ਇੱਕ ਚੀਜ਼ ਨੂੰ ਮਾਰਨ ਤੇ ਦਾਅ ਤੇ ਲਾਤਾ ਇਹਨਾਂ ਨੇ, ਸਿਰਫ ਤੇ ਸਿਰਫ ਪਪੂਲਰ ਬਚਾਉਣ ਵਾਸਤੇ। ਇੱਕ ਹਫ਼ਤਾ ਹੋ ਗਿਆ ਜੀ ਸਾਡੀਆਂ ਟੀਮਾਂ ਨੂੰ ਨਾਲ ਲੈ ਕੇ ਪ੍ਰਸ਼ਾਸਨ ਨੂੰ ਜਾਂਦਿਆਂ ਨੂੰ। ਔਰ ਹੋਰ ਦੱਸ ਦਿੰਦਾ ਜੀ ਮੈਂ, ਜਿਹੜੀ ਉੱਥੋਂ ਸਿਲਟ ਕੱਢਣੀ ਆ ਜਾਂ ਜਿਹੜੀ ਉੱਥੋਂ ਡਰੇਨ ਬਣਾਉਣੀ ਨੂੰ ਅਸੀਂ ਕਹਿ ਰਹੇ ਆ, ਉਹ ਬਿਲਕੁਲ ਦਰਿਆ ਦੇ ਸੈਂਟਰ ਦੇ ਵਿੱਚ ਹੈ। ਉੱਥੇ ਕੋਈ ਪਾਣੀ ਨਹੀਂ ਚੱਲ ਰਿਹਾ ਇੱਥੇ, ਕਿਉਂਕਿ ਪਾਣੀ ਸਾਰਾ ਇੱਧਰ ਸਾਡੇ ਵਾਲੇ ਪਾਸੇ ਆਇਆ ਹੋਇਆ ਬੰਨ ਦੇ ਪਾਸੇ। ਔਰ ਜੇ ਉਹ ਰੇਤਾ ਕੱਢਿਆ ਜਾਂਦਾ, ਉੱਥੋਂ ਇੱਕ ਡਰੇਨ ਟਾਈਪ ਬਣ ਜਾਂਦੀ ਆ, ਤਾਂ ਜੇ ਇਹ ਤੋਂ ਅੱਧਾ ਪਾਣੀ ਵੀ ਉੱਧਰ ਨੂੰ ਜਾਣ ਲੱਗ ਗਿਆ ਤਾਂ ਇੱਧਰ ਜਿਹੜੇ ਬੰਨਾਂ ਨੂੰ ਖਤਰਾ ਹੋਇਆ ਵਾ, ਇਹ ਬੰਨਾਂ ਦਾ ਖਤਰਾ ਟਲ ਜਾਊਗਾ। ਨਹੀਂ ਜਿੱਦਾਂ ਹੁਣ ਪਿੱਛੇ ਲੁਧਿਆਣੇ ਕੋਲ ਬੰਨ ਟੁੱਟਿਆ, ਇਹ ਉਰੇ ਟੁੱਟਣੇ ਨੂੰ ਤਿਆਰ ਆ, ਬੰਨ ਟੁੱਟ ਜਾਊਗਾ। ਅਸੀਂ ਦੇਖਦੇ ਹਾਂ ਜਿੰਨਾ ਸਾਰਾ ਦਿਨ ਲਾ ਕੇ ਪੂਰੇ ਪੰਜਾਬ ਦੇ ਨੌਜਵਾਨ ਲੱਗੇ ਹੋਏ, 2 ਤੋਂ 3000 ਬੰਦਾ ਰੋਜ਼ ਕੰਮ ਕਰਦਾ ਜੀ ਉੱਥੇ। ਸਰਕਾਰੀ ਤੌਰ ਤੇ ਤਾਂ ਲਿਫਾਫੇ ਵੀ ਪੂਰੇ ਨਹੀਂ ਹੋ ਰਹੇ ਜੀ, ਨਾ ਉੱਥੇ ਕੋਈ ਬੈਗ ਪੂਰਾ ਹੋ ਰਿਹਾ। ਉਹ ਇਹ ਵੀ ਸੰਤਾਂ ਮਹਾਂਪੁਰਸ਼ਾਂ ਨੂੰ ਬੇਨਤੀਆਂ ਕਰ ਕਰਕੇ ਦਾਨ ਆ ਰਿਹਾ, ਹਰ ਇੱਕ ਚੀਜ਼ ਦਾਨ ਦੇ ਵਿੱਚ ਆ ਰਹੀ ਹੈ ਜੀ। ਉੱਥੇ ਸਰਕਾਰ ਵੱਲੋਂ ਕੁਝ ਨਹੀਂ ਹੈਗਾ। ਸਾਡੇ ਜਿਹੜੇ ਅਫਸਰ ਲਾਏ ਵੇ ਆ, ਐਡੇ ਬਦਤਮੀਜ਼ ਲੋਕਾਂ ਨੂੰ ਬੋਲਦੇ ਨੇ ਤੇ ਉੱਥੋਂ ਜਾ ਕੇ ਬਾਅਦ ਗੱਡੀਆਂ ਦੇ ਵਿੱਚ ਜਾ ਕੇ ਸੌਂ ਜਾਂਦੇ ਨੇ ਉਹ। ਦਿਨ ਰਾਤ ਪੰਜਾਬ ਦਾ ਨੌਜਵਾਨ ਉੱਥੇ ਲੱਗਿਆ ਹੋਇਆ, ਪੰਜਾਬ ਦੇ ਬਜ਼ੁਰਗ ਲੱਗੇ ਹੋਏ ਨੇ। ਇਹ ਸਿਰਫ ਤੇ ਸਿਰਫ ਜੇ ਇੱਕ ਡਰੇਨ ਨਿਕਲ ਜਾਂਦੀ ਆ, ਇਹ ਸਾਰੀ ਜਿੰਨੀ ਐਕਸਰਸਾਈਜ਼ ਉਹਦੀ ਖਤਮ ਹੋ ਜਾਣੀ ਆ। ਪਾਣੀ ਨੇ ਆਪਣੇ ਸਿੱਧੇ ਰਸਤੇ ਚਲੇ ਜਾਣਾ, ਨਾ ਉਧਰਲੇ ਬੰਨ ਨੂੰ ਕੋਈ ਖਤਰਾ, ਨਾ ਇੱਧਰਲੇ ਬੰਨ ਨੂੰ ਖਤਰਾ।
ਇਹਦਾ ਮਤਲਬ ਜਿਹੜੇ ਸਾਨੂੰ ਹੁਣ ਲੋਕਾਂ ਨੂੰ ਅਸੀਂ ਅਪੀਲ ਕਰੀਦੀ ਆ ਵੀ ਆ ਜਾਓ, ਇੱਥੇ ਟੁੱਟ ਚੱਲਿਆ, ਉਹ ਕਹਿੰਦੇ ਨੇ, ਕਹਿੰਦੇ ਡੀਸੀ ਸਾਹਿਬ ਤਾਂ ਕਹਿੰਦੇ ਇੱਥੇ ਬਿਲਕੁਲ ਠੀਕ ਹੈਗਾ ਆ ਬੰਨ, ਕਿੱਦਾਂ ਬੁਲਾਈਏ ਅਸੀਂ ਲੋਕਾਂ ਨੂੰ? ਉਹ ਸਾਨੂੰ ਸ਼ਰਾਰਤੀ ਅਨਸਰ ਦੱਸਦੇ ਨੇ ਸਾਨੂੰ। ਉਹ ਡੀਸੀ ਸਾਹਿਬ ਦਾ ਇਹ ਰੋਲ ਹੈਗਾ ਆ। ਦੂਜਾ ਰੋਲ ਡੀਸੀ ਸਾਹਿਬ ਦਾ ਇਹ ਹੈਗਾ ਆ ਡੀਸੀ ਸਾਹਿਬ ਕਹਿੰਦੇ ਜੀ ਉੱਤੋਂ ਮਨਜ਼ੂਰੀਆਂ ਲੈਣੀਆਂ ਪੈਣੀਆਂ ਆ ਤਾਂ ਉੱਥੇ ਹੋਣਾ ਆ। 5 ਦਿਨ ਹੋ ਗਏ ਸਾਨੂੰ ਇਹ ਗੱਲ ਕਹਿੰਦਿਆਂ ਨੂੰ, 5 ਦਿਨ ਚ ਮਨਜ਼ੂਰੀ ਨਹੀਂ ਮਿਲੀ। ਔਰ ਐਕਸੀਅਨ ਜਿਹੜੇ ਹੈਗੇ ਨੇ ਮੌਕੇ ਤੇ, ਜਿਨ੍ਹਾਂ ਦੀ ਉੱਥੇ ਡਿਊਟੀ ਹੈਗੀ ਆ ਮਾਈਨਿੰਗ ਦੇ, ਉਹ ਮੈਂ ਰਾਤ ਨੂੰ 12-1 ਵਜੇ ਉੱਧਰ ਲੈ ਕੇ ਗਿਆ ਜੰਗਲ 'ਚ। ਅਸੀਂ 1.5 ਕਿਲੋਮੀਟਰ ਤੁਰੇ ਆ ਕੇ ਸਾਰਾ ਦੇਖਿਆ ਉਹਨਾਂ ਨੇ। ਅਸੀਂ ਜਦ ਇੱਧਰ ਵਾਪਸ ਆਏ 2:30-3 ਵੱਜ ਕੇ ਮੁੜਦੇ ਨੂੰ ਡੀਸੀ ਸਾਹਿਬ ਨੂੰ ਆ ਕੇ ਗੱਲ ਕੀਤੀ। ਐਕਸੀਅਨ ਕਹਿੰਦੇ ਕੋਈ ਚੱਕਰ ਨਹੀਂ ਵੀ ਇਹਦੇ ਨਾਲ ਸਹੀ ਹੋਣਾ ਹੈਗਾ ਆ। ਡੀਸੀ ਸਾਹਿਬ ਕਹਿੰਦੇ ਮਨਜ਼ੂਰੀ ਲੈਣੀ ਪੈਣੀ। ਇਹਦਾ ਮਤਲਬ ਡੀਸੀ ਸਾਹਿਬ ਦੀ ਨੀਅਤ ਨਹੀਂ ਹੈਗੀ, ਡੀਸੀ ਸਾਹਿਬ ਕਰਾਉਣਾ ਨਹੀਂ ਚਾਹੁੰਦੇ। ਕੱਲ ਇਹਨਾਂ ਨੇ ਫਾਰਮੈਲਿਟੀ ਕੀਤੀ, ਜਿਹੜਾ ਇਹਨਾਂ ਦਾ ਰਮਨ ਬੈਂਸ ਇੱਥੇ ਪਬਲਿਕ ਨੇ ਘੇਰ ਲਿਆ ਸੀ, ਜਿਹੜਾ ਆਈਸੀਸੀ ਉਹ ਉੱਥੇ ਖੜੇ ਅਸੀਂ ਮੌਕੇ ਤੇ, ਰਮਨ ਬੈਂਸ, ਹਾਂਜੀ ਰਮਨ ਬੈਂਸ, ਉਹ ਮੌਕੇ ਤੇ ਅਸੀਂ ਖੜੇ ਆ।
ਬੈਂਸ ਬੈਂਸ ਬੈਂਸ, ਰਮਨ ਬੈਂਸ
ਕਰਨ ਕੰਗ ਜਿਹੜੇ ਐਮਪੀ ਹੈਗੇ ਨੇ, ਇਹ ਮੌਕੇ ਤੇ ਉੱਥੇ ਖੜੇ ਸੀ। ਉੱਥੇ ਸਾਡੇ ਖੜਿਆਂ ਤੇ ਕ੍ਰਿਸ਼ਨ ਕੁਮਾਰ ਨੂੰ ਉੱਥੇ ਮੈਸੇਜ ਕਰ ਰਿਹਾ WhatsApp ਤੇ ਵੀ ਇੱਥੇ ਚੱਲ ਨਹੀਂ ਸਕਦਾ, ਇੱਥੇ ਪਾਣੀ ਹੈਗਾ। ਆਪ ਉੱਥੇ ਖੜਾ ਸੁੱਕੇ 'ਚ, ਉਹ ਅਸੀਂ ਕੁਦਰਤੀ ਦੇਖ ਲਿਆ, ਸਾਡੇ ਕੋਲ ਪ੍ਰੂਫ ਹੈਗਾ, ਉਹਦੀ ਵੀਡੀਓ ਬਣੀ ਹੋਈ ਆ। ਉਹਨਾਂ ਦਾ WhatsApp ਤੇ ਮੈਸੇਜ ਕੀਤਾ ਕ੍ਰਿਸ਼ਨ ਕੁਮਾਰ ਨੂੰ। ਅਸੀਂ ਕੱਲ੍ਹ ਦੀ ਕੀ ਉਹਨਾਂ ਤੇ ਕੋਈ ਕਾਰਵਾਈ ਕੀਤੀ ਆ? ਜੇ ਇਸ ਬੰਦਾ ਏਦਾਂ ਡੋਬਣ ਨੂੰ ਫਿਰਦਾ ਸਾਰਾ ਪੰਜਾਬ, ਕਾਰਨ ਉਹਨਾਂ ਦੀ ਉਹ ਮਿਲੀ ਭੁਗਤ ਆ।
ਆ ਕੀਤਾ ਹੋਇਆ।
ਉਹ ਜਿਹੜੇ ਕੁਛ ਹੈਗੇ ਆ ਧਨਾੜ, ਕੁਛ ਧਨਾੜਾਂ ਦੀ ਜ਼ਮੀਨ ਆ ਉੱਥੇ, ਉਹਨੂੰ ਬਚਾਉਣ ਵਾਸਤੇ ਸ਼ੁਰੂ ਤੇ ਹੀ ਪਹਿਲਾਂ ਵੀ ਇੱਥੇ ਇਲਾਕੇ ਦੇ ਲੋਕਾਂ ਨੇ 2022 ਚ ਵੀ ਕ੍ਰਿਸ਼ਨ ਕੁਮਾਰ ਨੂੰ ਲਿਖਤੀ 'ਚ ਦਿੱਤਾ ਸੀ ਵੀ ਇਹ ਡਰੇਨ ਸਿੱਧੀ ਹੋਣੀ ਚਾਹੀਦੀ, ਸਾਡੇ ਇਲਾਕੇ ਨੂੰ ਮਾਰ ਪੈਣੀ ਆ। ਇਹ ਅੱਜ ਦੀ ਨਹੀਂ ਗੱਲ ਚੱਕੀ ਹੋਈ, 2000 ਉਦੋਂ ਵੀ ਉਹਨਾਂ ਨੇ ਜਾਣ ਕੇ ਉੱਥੇ ਨਹੀਂ ਕਰਾਇਆ ਹੈਗਾ।
ਤੁਹਾਨੂੰ ਦੱਸ ਦਈਏ ਕਿ ਇਹ ਧਰਨਾ ਦੇਰ ਸ਼ਾਮ ਤੱਕ ਜਾਰੀ ਰਿਹਾ, ਜਿਸ ਕਾਰਨ ਆਮ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦੂਜੇ ਪਾਸੇ ਡੀਸੀ ਵਰਜਿਤ ਵਾਲੀਆ ਨੇ ਕਿਹਾ ਕਿ ਦਾਊਦਪੁਰ ਅਤੇ ਫਸੇ ਵਿਖੇ ਆਮ ਲੋਕਾਂ ਅਤੇ ਫੌਜ ਦੇ ਸਹਿਯੋਗ ਦੇ ਨਾਲ ਬੰਨ੍ਹ ਦੇ ਉੱਤੇ ਲਗਾਤਾਰ ਨਿਗਰਾਨੀ ਕੀਤੀ ਜਾ ਰਹੀ ਹੈ ਅਤੇ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਵੀ ਲਗਾਤਾਰ ਜਾਰੀ ਹੈ। ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਵੀ ਗੱਲ ਨਹੀਂ ਹੈ। ਰੂਪਨਗਰ ਤੋਂ ਪੁਲਕਿਤ ਕੁਮਾਰ ਦੀ ਰਿਪੋਰਟ, ਹਮਦਰਦ ਟੀਵੀ। ਪੰਜਾਬ ਦੇ ਮੌਸਮ ਸੰਬੰਧੀ ਤਾਜ਼ਾ ਅਪਡੇਟ ਸਾਹਮਣੇ ਆਈ ਹੈ। ਮੌਸਮ ਵਿਭਾਗ ਵੱਲੋਂ ਅੱਜ ਤੋਂ ਲੈ ਕੇ 10 ਤਰੀਕ ਤੱਕ ਮੌਸਮ ਸੰਬੰਧੀ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਸੂਬੇ ਦੇ ਵਿੱਚ ਬਾਰਿਸ਼ ਦਾ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਤਾਜ਼ਾ ਜਾਣਕਾਰੀ ਦੇ ਮੁਤਾਬਕ ਅੱਜ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਕਮੀ ਆਏਗੀ ਅਤੇ ਠੰਡੀਆਂ ਹਵਾਵਾਂ ਵੀ ਚੱਲਣਗੀਆਂ। ਵਿਭਾਗ ਦੇ ਮੁਤਾਬਕ 6 ਸਤੰਬਰ ਦੇ ਲਈ ਕੀਤੀ ਗਈ ਭਵਿੱਖਬਾਣੀ ਮੁਤਾਬਕ ਰੂਪਨਗਰ, ਨਵਾਂਸ਼ਹਿਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਲੁਧਿਆਣਾ ਦੇ ਵਿੱਚ ਭਾਰੀ ਮੀਂਹ ਪਿਆ ਹੈ। ਇਸ ਦੇ ਇਲਾਵਾ ਬਾਕੀ ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਮੋਗਾ, ਬਰਨਾਲਾ, ਬਠਿੰਡਾ, ਮਾਨਸਾ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਫਾਜ਼ਿਲਕਾ ਦੇ ਵਿੱਚ ਹਲਕੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਸੀ ਅਤੇ ਹਲਕੀ ਬਾਰਿਸ਼ ਇੱਥੇ ਦੇਖਣ ਨੂੰ ਵੀ ਮਿਲੀ ਹੈ। ਉੱਥੇ ਹੀ 7 ਸਤੰਬਰ ਨੂੰ ਹੁਣ ਵਿਭਾਗ ਵੱਲੋਂ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂ ਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਲੁਧਿਆਣਾ, ਪਟਿਆਲਾ ਦੇ ਵਿੱਚ ਹਲਕੀ ਬਾਰਿਸ਼ ਦੱਸੀ ਗਈ ਹੈ। ਇਸੇ ਤਰ੍ਹਾਂ 8, 9 ਅਤੇ 10 ਤਰੀਕ ਨੂੰ ਵੀ ਸੂਬੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਮੀਂਹ ਦੇ ਕਾਰਨ ਕਈ ਥਾਵਾਂ ਦੇ ਉੱਤੇ ਟ੍ਰੈਫਿਕ ਪ੍ਰਭਾਵਿਤ ਹੋ ਸਕਦਾ ਹੈ ਅਤੇ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਇਕੱਠਾ ਹੋਣ ਦੀ ਸੰਭਾਵਨਾ ਵੀ ਹੈ। ਦੱਸਣਯੋਗ ਹੈ ਕਿ ਪਿਛਲੇ ਕੁਝ ਹਫ਼ਤਿਆਂ ਤੋਂ ਪੰਜਾਬ ਦੇ ਵਿੱਚ ਮੀਂਹ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੈ। ਖੇਤਾਂ ਦੇ ਵਿੱਚ ਖੜੀ ਫਸਲ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਗਈ ਹੈ ਅਤੇ ਸੜਕਾਂ ਅਤੇ ਪੁਲ ਟੁੱਟ ਚੁੱਕੇ ਨੇ। ਕਈ ਗਰੀਬ ਘਰਾਂ ਦੀਆਂ ਛੱਤਾਂ ਵੀ ਡਿੱਗ ਗਈਆਂ ਨੇ ਅਤੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਰਾਹਤ ਕਾਰਜ ਜਾਰੀ ਨੇ। Bureau report, Hamdard TV. Kazakhstan ਦੇ ਵਿੱਚ ਹੋਈ 16ਵੀਂ ਏਸ਼ੀਅਨ ਚੈਂਪੀਅਨਸ਼ਿਪ 2025 ਦੇ ਵਿੱਚ ਪੰਜਾਬ ਦੇ ਪਟਿਆਲਾ ਦੀ ਧੀ ਕ੍ਰਿਸ਼ਿਕਾ ਜੋਸ਼ੀ ਨੇ ਸ਼ੂਟਰ ਇਵੈਂਟ ਦੇ ਵਿੱਚ ਸਿਲੈਕਟ ਹੋ ਕੇ ਸਿਲਵਰ ਮੈਡਲ ਜਿੱਤਿਆ। ਇਹ ਤਗਮਾ ਹਾਸਲ ਕਰਨ ਵਾਲੀ ਕ੍ਰਿਸ਼ਿਕਾ ਜੋਸ਼ੀ ਪਹਿਲੀ ਪੰਜਾਬੀ ਲੜਕੀ ਬਣ ਗਈ ਹੈ। ਕ੍ਰਿਸ਼ਿਕਾ ਜੋਸ਼ੀ ਨੇ ਇਹ ਉਪਲਬਧੀ ਹਾਸਲ ਕਰਕੇ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕ੍ਰਿਸ਼ਿਕਾ ਜੋਸ਼ੀ ਨੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਅਤੇ ਕਿਹਾ ਕਿ ਮੈਨੂੰ ਆਪਣੇ ਦੇਸ਼ ਦੇ ਉੱਤੇ ਤੇ ਪੰਜਾਬ ਦੇ ਉੱਤੇ ਮਾਣ ਹੈ ਕਿ ਮੈਨੂੰ ਭਾਰਤ ਵੱਲੋਂ ਖੇਡਣ ਦਾ ਮੌਕਾ ਮਿਲਿਆ।
ਸਰ, ਮੈਂ ਸਿਲਵਰ ਮੈਡਲ ਜਿੱਤ ਕੇ ਲਿਆਈ ਹਾਂ 16ਵੀਂ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਦੇ ਵਿੱਚੋਂ। ਕਾਫੀ ਪ੍ਰਾਊਡ ਮੂਮੈਂਟ ਹੈ, ਇੱਕ ਮਾਈਲਸਟੋਨ ਕੰਪਲੀਟ ਕੀਤਾ ਮੈਂ ਆਪਣਾ ਜਿਹੜਾ ਜ਼ਿੰਦਗੀ ਦਾ ਮੈਂ ਸੋਚ ਕੇ ਰੱਖਿਆ ਸੀਗਾ, ਤਾਂ ਕਾਫੀ ਅੱਛੀ ਅਚੀਵਮੈਂਟ ਹੈ ਮੇਰੇ ਲਈ।
ਕਿਹੜੀ ਥਾਂ ਤੇ ਹੋਈ ਸੀ ਇਹ ਚੈਂਪੀਅਨਸ਼ਿਪ?
ਇਹ ਕਜ਼ਾਕਿਸਤਾਨ ਵਿਖੇ ਹੋਈ ਸੀ, ਸ਼ਿਮਕੈਂਟ ਦੇ ਵਿੱਚ ਹੋਈ ਸੀ।
ਤੇ ਕਿੰਨੇ ਦੇਸ਼ਾਂ ਦੇ ਪਾਰਟਿਸਪੇਟ ਕਰਨ ਆਏ ਸੀ?
ਮੈਨੂੰ ਸਰ ਕੋਈ ਐਗਜ਼ੈਕਟ ਨੰਬਰ ਨਹੀਂ ਪਤਾ, ਬਟ ਆਲਮੋਸਟ ਏਸ਼ੀਆ ਦੀ ਜਿੰਨੀ ਵੀ ਕੰਟਰੀਜ਼ ਹੈਗੀਆਂ, ਸਾਰਿਆਂ ਨੇ ਪਾਰਟੀਸਪੇਟ ਕੀਤਾ ਸੀ। 15 ਤੋਂ 16 ਕੰਟਰੀਜ਼ ਹੋਣਗੀਆਂ।
ਤੁਸੀਂ ਕਿਹੜੇ ਇਵੈਂਟ ਦੇ ਵਿੱਚ ਸਿਲਵਰ ਮੈਡਲ ਲਿਆ?
ਮੈਂ ਡਬਲ ਟਰੈਪ ਇਵੈਂਟ ਦੇ ਵਿੱਚ ਸਿਲਵਰ ਲੈ ਕੇ ਆਈ।
ਤੁਹਾਡੇ ਡਬਲ ਟ੍ਰੈਪ ਇਵੈਂਟ ਦੇ ਵਿੱਚ ਕਿੰਨੇ ਪਾਰਟਿਸਪੇਟ ਸੀਗੇ ਜਿਨ੍ਹਾਂ ਨੇ ਤੁਹਾਡਾ ਨਾਲ ਪਾਰਟਿਸਪੇਟ ਕੀਤਾ? ਕੁਛ ਆਈਡੀਆ?
ਐਗਜ਼ੈਕਟ ਨੰਬਰ ਮੈਂ ਨਹੀਂ ਦੱਸ ਸਕਦੀ ਸਰ, ਮੈਨੂੰ ਐਵੇਂ ਕੋਈ ਆਈਡੀਆ ਨਹੀਂ ਹੈ, ਮੈਂ ਹੋਰ ਗਲਤ ਦੱਸ ਦਵਾਂ, ਬਟ 25, 27 ਹੋਣਗੇ, ਸਾਰੀ ਕੰਟਰੀਜ਼ ਤੋਂ ਆਏ ਹੋਣਗੇ।
ਗੋਲਡ ਕਿੱਥੇ ਆਇਆ?
ਗੋਲਡ ਕਜ਼ਾਕਿਸਤਾਨ ਦਾ।
ਕਜ਼ਾਕਿਸਤਾਨ ਦਾ।
ਹਾਂਜੀ।
ਤਾਂ ਕਿਸ ਤਰ੍ਹਾਂ ਫੀਲ ਹੋ ਰਿਹਾ? ਕਿਉਂਕਿ ਅਸੀਂ ਪਹਿਲਾਂ ਤੁਹਾਡੇ ਇੰਟਰਵਿਊ ਕਰਕੇ ਗਏ ਸੀ ਜਦ ਤੁਸੀਂ ਜਾਣਾ ਸੀ, ਤੁਸੀਂ ਇਹ ਗੱਲ ਕਹੀ ਸੀ ਕਿ ਮੈਨੂੰ ਵਿਸ਼ਵਾਸ ਹੀ ਨਹੀਂ।
ਹਾਂਜੀ, ਮੈਨੂੰ ਉਹੀ ਮਤਲਬ ਕਾਫੀ ਅੱਛੀ ਅਚੀਵਮੈਂਟ ਲੱਗ ਰਹੀ ਆਪਣੇ ਵਾਸਤੇ, ਕਿਉਂਕਿ ਮੈਂ ਬਿਲਕੁਲ ਸੋਚਿਆ ਨਹੀਂ ਸੀਗਾ ਵੀ ਮੇਰਾ ਮਤਲਬ ਪਾਰਟੀਸਪੇਸ਼ਨ ਹੋਏਗੀ ਜਾਂ ਨਹੀਂ ਹੋਏਗੀ, ਤਾਂ ਮੈਂ ਮਤਲਬ ਕਲੂਲੈਸ ਸੀਗੀ ਹੋਏਗੀ ਜਾਂ ਨਹੀਂ। ਹੁਣ ਜਾ ਕੇ ਵੀ ਆ ਗਈ ਹਾਂ, ਮੈਡਲ ਵੀ ਲੈ ਕੇ ਆ ਗਈ ਹਾਂ, ਤਾਂ ਕਾਫੀ ਅਨਰੀਅਲ ਜਿਹਾ ਲੱਗ ਰਿਹਾ ਹਾਲੇ ਤੱਕ ਮੈਨੂੰ।
ਇਸ ਮੌਕੇ ਦੇ ਉੱਤੇ ਕ੍ਰਿਸ਼ਿਕਾ ਜੋਸ਼ੀ ਦੇ ਪਿਤਾ ਤੇ ਕੋਚ ਪ੍ਰਵੇਸ਼ ਜੋਸ਼ੀ ਨੇ ਕਿਹਾ ਕਿ ਮੈਨੂੰ ਆਪਣੀ ਧੀ ਦੇ ਉੱਤੇ ਮਾਣ ਹੈ, ਜਿਸ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਉਹਨਾਂ ਕਿਹਾ ਕਿ ਬਤੌਰ ਕੋਚ ਮੇਰਾ ਸੁਪਨਾ ਹੈ ਕਿ ਬਹੁਤ ਹੀ ਜਲਦੀ ਅਸੀਂ ਆਪਣੇ ਦੇਸ਼ ਦੇ ਲਈ ਓਲੰਪਿਕ ਵਿੱਚੋਂ ਗੋਲਡ ਮੈਡਲ ਵੀ ਜਿੱਤਾਂਗੇ।
ਚਲੋ ਪਰਮਾਤਮਾ ਨੇ ਕਿਰਪਾ ਕੀਤੀ ਹੈ ਨਾ, ਸਾਡੇ ਅਕੈਡਮੀ ਦਾ ਬੱਚਾ ਕ੍ਰਿਸ਼ਿਕਾ ਜੋਸ਼ੀ 16ਵੀਂ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ, ਜਿਹੜੇ ਕਿ ਏਸ਼ੀਆ ਦਾ ਇੱਕ ਬਹੁਤ ਵੱਡਾ ਇਵੈਂਟ ਸ਼ੂਟਿੰਗ ਦਾ ਮੰਨਿਆ ਜਾਂਦਾ, ਉਹਦੇ ਵਿੱਚ ਮੈਡਲ ਲੈ ਕੇ ਆਈ। ਸੋ ਬਹੁਤ ਪ੍ਰਾਊਡ ਫੀਲ ਹੋਇਆ, ਐਜ਼ ਏ ਫਾਦਰ ਵੀ ਬਹੁਤ ਪ੍ਰਾਊਡ ਫੀਲ ਹੋਇਆ, ਐਜ਼ ਏ ਕੋਚ ਵੀ ਬਹੁਤ ਪ੍ਰਾਊਡ ਫੀਲ ਹੋਇਆ।
ਤਾਂ ਕਿੱਦਾਂ ਦਾ ਲੱਗਦਾ ਹੈ ਜਿਵੇਂ ਸਿਲਵਰ ਲੈ ਕੇ ਆਈਏ ਕਿ ਅੱਗੇ ਵਾਸਤੇ ਆਪਾਂ ਪ੍ਰਪੇਅਰ ਹੋਈਏ ਕਿ ਆਪਾਂ ਗੋਲਡ ਲੈ ਕੇ ਆ ਸਕਦੇ?
ਹਾਂਜੀ ਸਰ, 100% ਗੋਲਡ ਲੈ ਕੇ ਆਵਾਂਗੇ। ਸਾਡੇ ਕਈ ਬੱਚੇ ਮੈਡਲਿਸਟ ਹੈ, ਗੋਲਡ ਟੋਪਰ ਵੀ ਹੈਗੇ ਜੀ। ਪਰਮਾਤਮਾ ਕਿਰਪਾ ਰੱਖੇ। ਅਸੀਂ ਤਾਂ ਆਪਣੇ ਡ੍ਰੀਮ ਨੂੰ ਪੂਰਾ ਕਰਨ ਵਾਸਤੇ ਲੱਗੇ ਹੋਏ ਆ। ਮੇਰਾ ਇੱਕੋ ਡ੍ਰੀਮ ਹੈ, ਓਲੰਪਿਕਸ ਦੇ ਵਿੱਚ ਆਪਣਾ ਬੱਚਾ ਜਿਹੜਾ ਹੈਗਾ ਗੋਲਡ ਮੈਡਲ ਲੈ ਕੇ ਆਵੇ। ਉਹਦੇ ਵਾਸਤੇ ਅਸੀਂ ਦਿਨ ਰਾਤ ਇੱਕ ਕਰ ਰਹੇ ਜੀ। ਸਾਡੇ ਕਈ ਬੱਚੇ, ਕੋਈ ਐਸਾ ਹਿੰਦੁਸਤਾਨ ਟੂਰਨਾਮੈਂਟ ਜਿਸ 'ਚ ਮੈਡਲ ਨਾ ਮਾਰ ਕੇ ਆਏ ਹੋਣ, ਤੇ ਬਟ ਇਹ ਵੀ ਓਲੰਪਿਕਸ ਦੇ ਵਿੱਚ ਪਾਰਟਿਸਪੇਸ਼ਨ ਹੈਗੀ ਹੈ। ਸੋ ਡ੍ਰੀਮ ਹੈ, ਬਹੁਤ ਜਲਦ ਅਸੀਂ ਇਹ ਪੂਰਾ ਕਰਾਂਗੇ, ਓਲੰਪਿਕਸ ਦੇ ਵਿੱਚੋਂ ਮੈਡਲ ਲੈ ਕੇ ਆਵਾਂਗੇ, ਦੇਸ਼ ਵਾਸਤੇ ਮੈਡਲ ਲੈ ਕੇ ਆਵਾਂਗੇ।
ਇਸ ਮੌਕੇ ਦੇ ਉੱਤੇ ਕ੍ਰਿਸ਼ਿਕਾ ਜੋਸ਼ੀ ਦੇ ਸਾਥੀਆਂ ਨੇ, ਜੋ ਉਸ ਦੇ ਨਾਲ ਸ਼ੂਟਿੰਗ ਕਰ ਰਹੇ ਸੀ, ਉਹਨਾਂ ਨੇ ਕ੍ਰਿਸ਼ਿਕਾ ਜੋਸ਼ੀ ਦੇ ਲਈ ਕੇਕ ਕੱਟ ਕੇ ਉਸ ਦਾ ਮੂੰਹ ਮਿੱਠਾ ਕਰਵਾ ਕੇ ਉਸ ਨੂੰ ਮੁਬਾਰਕਾਂ ਦਿੱਤੀਆਂ। ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ, ਹਮਦਰਦ ਟੀਵੀ।